ਕਣਕ ਦੀ ਫਸਲ ਵਿੱਚ ਪਿਛਲੇ 2-3 ਸਾਲ ਤੋਂ ਲਾਲ ਤੇ ਜਾਮਣੀ ਰੰਗ ਦੇ ਜਿਹੜੇ ਛਿੱਟੇ ਆ ਜਾਂ ਮੱਖੀ ਦੇ ਉੱਪਰ ਲਾਲ ਜਾਂ ਜਾਮਣੀ ਰੰਗ ਦੇ ਛਿੱਟੇ ਦੇ ਉੱਪਰ ਕਲਰ ਜਿਹਾ ਆ ਜਾਂਦਾ। ਇਹ ਆਉਣ ਦਾ ਵੱਡਾ ਕਾਰਨ ਕੀ ਹੈ, ਨੁਕਸਾਨ ਕਿੰਨਾ ਕੁ ਹੈ, ਝਾੜ ਨੂੰ ਕਿੰਨਾ ਕੁ ਇਫੈਕਟ ਪਾਉਂਦਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਕਈ ਕਿਸਾਨਾਂ ਦਾ ਕਹਿਣਾ ਵੀ ਅਸੀਂ ਹਰ ਸਾਲ ਟੌਪ ਤੋਂ ਟੌਪ ਫੰਗੀਸਾਈਡ ਕਰਦੇ ਹਾਂ, ਪਰ ਸਾਡੇ ਇਹ ਜਿਹੜੇ ਲਾਲ ਜਾਮਣੀ ਰੰਗ ਦੇ ਛਿੱਟੇ ਕਿਉਂ ਹੁੰਦੇ ਆ? ਪਹਿਲੀ ਗੱਲ ਤਾਂ ਇਹ ਇੱਕ ਉੱਲੀ ਆ। ਜਦੋਂ ਮੌਸਮ ਜੋ ਕਿ ਤਾਪਮਾਨ ਹੈ, ਜਦੋਂ ਤਾਪਮਾਨ ਵੱਧਦਾ ਗਾ, ਵਧਣ ਦੇ ਨਾਲ ਇੱਕ ਧੱਬੇ ਪ੍ਰਗਟ ਹੁੰਦੇ ਨੇ। ਕਹਿਣ ਦਾ ਭਾਵ ਵੀ ਜਿਹੜੇ ਆਪਣੇ ਡਾਕਟਰ ਖੇਤੀਬਾੜੀ ਮਾਹਰ ਨੇ, ਉਹਨਾਂ ਦਾ ਕਹਿਣਾ ਕਿ ਇਹ ਇੱਕ ਪ੍ਰਮੁੱਖ ਇੱਕ ਇਹ ਜੀਨ ਹੈ ਜੋ ਕਿ ਤਾਪਮਾਨ ਵਧਣ 'ਤੇ ਆਪਣੇ ਧੱਬੇ ਪ੍ਰਗਟ ਕਰਦਾ। ਕੁਝ ਕੁ ਮਾਹਰ ਕਹਿੰਦੇ ਹਨ ਕਿ ਇਹ ਸਟੈਂਗਾ ਗੋਸਪੁਰਾ ਗਲੋਮਬਲੋਚ ਨਾਮ ਦੀ ਉੱਲੀ ਹੈ। ਇਹ ਬਿਮਾਰੀ ਕਣਕ ਦੇ ਦਾਣੇ ਬਣਨ ਸਮੇਂ ਆਪਦੇ ਜਿਹੜੇ ਲੱਛਣ ਦਿਖਾਉਂਦੀ ਹੈ। ਹੁਣ ਪਹਿਲੀ ਗੱਲ ਤਾਂ ਮੇਰੇ ਕਿਸਾਨ ਭਰਾ ਕਹਿ ਰਹੇ ਆ ਬਈ ਇਹਦਾ ਨੁਕਸਾਨ ਦੱਸੋ ਕੀ ਹੈ, ਕੀ ਅਸੀਂ ਇਹਦੇ ਉੱਪਰ ਦਵਾਈ ਕਰੀਏ ਜਾਂ ਨਾ ਕਰੀਏ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਮੇਰੇ ਕਿਸਾਨ ਭਰਾਵਾਂ ਨੂੰ ਵੀ ਪਹਿਲਾਂ ਤਾਂ ਘਬਰਾਓ ਨਾ, ਇਸ ਬਿਮਾਰੀ ਦੇ ਬਾਰੇ ਸਮਝੋ। ਪਿਛਲੇ ਸਾਲ ਵੀ ਆਈ, ਉਸ ਤੋਂ ਪਿਛਲੇ ਸਾਲ ਵੀ ਆਈ। ਪਿਛਲੇ ਸਾਲ ਕਾਫੀ ਜਿਹੜਾ ਕਿਸਾਨਾਂ ਦਾ ਰੌਲਾ ਵੀ ਪਿਆ ਸੀ, ਉਸ ਤੋਂ ਪਿਛਲੇ ਸਾਲ ਕਾਫੀ ਘੱਟ ਕਿਸਾਨਾਂ ਨੂੰ ਪਤਾ ਸੀਗਾ ਜਿਨ੍ਹਾਂ ਨੇ ਗੌਰ ਦੇ ਨਾਲ ਦੇਖੀ ਸੀਗੀ। ਜ਼ਿਆਦਾਤਰ ਇਹ ਜੇ ਗੱਲ ਕਰਾਂ ਮੈਂ DBW 222 ਦੇ ਉੱਪਰ ਜ਼ਿਆਦਾ ਦਿਖਦੀ ਹੈ ਇਹ। ਇਹ ਬਿਮਾਰੀ ਜਾਂ ਜਿਹੜੀ ਉੱਲੀ ਹੈ, ਇਹ ਆਉਂਦੀ ਉਦੋਂ ਹੈ ਜਦੋਂ ਕਣਕ ਦਾਣੇ ਬਣਾ ਚੁੱਕੀ ਹੁੰਦੀ ਹੈ, ਕਿਉਂਕਿ ਅੱਜ ਘੱਟੋ ਘੱਟ 30 ਮਾਰਚ ਹੋ ਗਈ, 10 ਕੁ ਅਪ੍ਰੈਲ ਦੇ ਲਗਭਗ ਮਸ਼ੀਨਾਂ ਚੱਲ ਪੈਣਗੀਆਂ, ਕਿਉਂਕਿ ਜਦੋਂ ਦਾਣਾ ਬਣ ਜਾਂਦਾ ਉਦੋਂ ਇਹ ਜਿਹੜੀ ਉੱਲੀ ਹੈ ਧੱਬੇ ਦਿਖਾਉਂਦੀ ਹੈ। ਪਹਿਲੀ ਗੱਲ ਤਾਂ ਇਹ ਤੋਂ ਘਬਰਾਓ ਨਾ, ਕੋਈ ਇਹ 'ਤੇ ਤੁਸੀਂ ਦਵਾਈ ਨਾ ਕਰੋ, ਕੋਈ ਤੁਹਾਡਾ ਇਸ ਨੇ ਜਿਹੜਾ ਝਾੜ ਦੇ ਵਿੱਚ ਕੋਈ ਬਾਹਲਾ ਵੱਡਾ ਫਰਕ ਜਿਹੜਾ ਨਹੀਂ ਪਾਉਣਾ। ਇਹ ਜਦੋਂ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ, ਚਾਹੇ ਮੌਸਮ ਠੰਡੇ ਤੋਂ ਗਰਮ ਹੁੰਦਾ, ਚਾਹੇ ਗਰਮ ਤੋਂ ਠੰਡਾ ਹੁੰਦਾ, ਇਹ ਇੱਕ ਉੱਲੀ ਹੈ ਜਿਹੜੀ ਜਦੋਂ ਕਣਕ ਦੇ ਦਾਣੇ ਬਣ ਚੁੱਕੇ ਹੁੰਦੇ ਆ, ਉਹ ਕਣਕ ਦੇ ਛਿੱਟਿਆਂ ਦੇ ਉੱਪਰ ਇਸ ਤਰ੍ਹਾਂ ਜਾਮਣੀ ਰੰਗ ਦੇ, ਲਾਲ ਰੰਗ ਦੇ ਜਿਹੜੇ ਉਹ ਧੱਬੇ ਮੌਸਮ ਦੀ ਗੜਬੜੀ ਕਾਰਨ ਆਉਂਦੇ ਆ। ਜਿਹੜਾ ਉੱਲੀ ਹੁੰਦੀ ਹੈ ਉਹਦਾ ਇੱਕ ਜੀਨ ਹੁੰਦਾ, ਉਹ ਆਪਦੇ ਧੱਬੇ ਦਿਖਾਉਣੇ ਜਿਹੜੇ ਸਟਾਰਟ ਕਰ ਦਿੰਦਾ। ਕੋਈ ਕਹਿ ਰਿਹਾ ਬਈ ਇਹਦੇ ਉੱਪਰ ਫੰਗੀਸਾਈਡ ਕਰ ਦਿਓ, ਕੋਈ ਕਹਿ ਰਿਹਾ ਕੁਛ ਕਰ ਦਿਓ, ਕਿਉਂਕਿ ਹੁਣ ਕਣਕ ਦੀ ਫਸਲ ਪੱਕ ਚੁੱਕੀ ਹੈ। ਜੇ ਕਰ ਵੀ ਲਊ ਕਿਸਾਨ ਭਰਾ, ਪਹਿਲੀ ਗੱਲ ਤਾਂ ਕਣਕ ਦੇ ਵਿੱਚ ਡੰਡੀਆਂ ਪੈਣਗੀਆਂ, ਦੂਸਰੀ ਗੱਲ ਆਪਾਂ ਨੁਕਸਾਨ ਕਰਾਂਗੇ, ਕਿਉਂਕਿ ਦਾਣਾ ਹੁਣ ਕਣਕ ਦੀ ਫਸਲ ਦਾ ਬਣ ਚੁੱਕਿਆ। ਜਿਨ੍ਹਾਂ ਨੂੰ ਚਾਰ ਪੈਸੇ ਵੱਟਣ ਦਾ ਸ਼ੌਂਕ ਹੁੰਦਾ, ਉਹ ਫਿਰ ਚਾਰ ਪੈਸੇ ਇੱਥੇ ਆ ਕੇ ਜਿਹੜੇ ਵੱਟ ਵੀ ਲੈਂਦੇ। ਹੁਣ ਦੁਕਾਨਦਾਰ ਵੀ ਬੜੇ ਸਿਆਣੇ ਆ, ਕਿਸਾਨਾਂ ਨੂੰ ਗਲਤ ਰਾਏ ਜਿਹੜੇ ਕਿਸੇ ਵੀ ਟਾਈਮ ਨਹੀਂ ਦਿੰਦੇ। ਪਹਿਲੀ ਗੱਲ ਤਾਂ ਇਸ ਬਿਮਾਰੀ ਤੋਂ ਜਿਹੜਾ ਤੁਸੀਂ ਘਬਰਾਉਣਾ ਨਹੀਂ ਹੈਗਾ। ਦੂਸਰੀ ਗੱਲ, ਜਿੱਥੇ ਕਿਤੇ ਜ਼ਿਆਦਾ ਵੀ ਦਿਖ ਰਿਹਾ ਹੈਗਾ, ਕਿਸਾਨ ਭਰਾ ਫੋਟੋ ਵਗੈਰਾ ਵੀ ਪਾ ਰਹੇ ਆ। ਮੈਂ ਕੱਲ੍ਹ ਵੀ ਜਿਹੜੀ ਪੋਸਟ ਪਾਈ ਸੀ, ਜ਼ਿਆਦਾਤਰ ਕਿਸਾਨਾਂ ਦੇ ਕਮੈਂਟ ਆਏ ਸੀ ਵੀ ਬਾਈ ਇਹ DBW 222 ਕਿਸਮ ਦੇ ਵਿੱਚ ਹੈਗਾ, ਕੋਈ ਇਹਦਾ NPK ਦੇ ਨਾਲ ਸੰਬੰਧ ਨਹੀਂ ਹੈਗਾ। ਚਾਹੇ ਤੁਸੀਂ ਚਾਰ ਵਾਰੀ ਫੰਗੀਸਾਈਡ ਕਰ ਲਿਆ, ਜਿਹੜੀ ਕਿਸਮ 'ਤੇ ਇਹ ਆਇਆ ਉੱਥੇ ਇਸ ਨੇ ਜਿਹੜਾ ਆਉਣਾ ਹੀ ਆਉਣਾ। ਮੇਰੇ DBW 222 ਲੱਗੀ ਹੈ ਮੇਰੇ ਸਾਰੇ ਖੇਤ ਦੇ ਵਿੱਚ, ਪਿਛਲੇ ਸਾਲ ਵੀ ਹੈਗਾ ਸੀ। ਆਪਾਂ ਪਿਛਲੇ ਸਾਲ ਵੀ ਜਿਹੜੀ ਵੀਡੀਓ ਪਾਈ ਸੀ। ਘਬਰਾਉਣਾ ਨਹੀਂ ਹੁੰਦਾ ਕੋਈ ਵੀ, ਚਾਹੇ ਬਿਮਾਰੀ ਆਉਂਦੀ ਹੈ ਚਾਹੇ ਕੁਛ ਵੀ ਹੁੰਦਾ, ਘਬਰਾਉਣ ਦੇ ਨਾਲ ਜਿਹੜਾ ਉਹਦਾ ਹੱਲ ਨਹੀਂ ਹੁੰਦਾ, ਉਹਨੂੰ ਸਮਝਣ ਦੇ ਨਾਲ ਜਿਹੜਾ ਹੱਲ ਹੁੰਦਾ। ਹੁਣ ਸੋਸ਼ਲ ਮੀਡੀਆ ਦਾ ਕਾਫੀ ਜ਼ਮਾਨਾ ਹੈਗਾ, ਜੇ ਕੋਈ ਬਿਮਾਰੀ ਤੁਹਾਡੇ ਸਮਝ ਦੇ ਵਿੱਚ ਨਹੀਂ ਆਉਂਦੀ, ਉਸ ਬਿਮਾਰੀ ਦੇ ਪ੍ਰਤੀ ਤੁਸੀਂ ਪਤਾ ਕਰਕੇ ਅਤੇ ਉਸ ਦੇ ਬਾਰੇ ਤੁਸੀਂ ਜਦੋਂ ਸਰਚ ਮਾਰੋਗੇ, ਤੁਹਾਨੂੰ ਲੱਖਾਂ ਹਜ਼ਾਰਾਂ ਵੀਡੀਓ, ਲੱਖਾਂ ਹਜ਼ਾਰਾਂ ਖੇਤੀਬਾੜੀ ਮਾਹਰਾਂ ਦੀਆਂ ਵੀਡੀਓ ਜਿਹੜੀਆਂ ਤੁਹਾਡੇ ਸਾਹਮਣੇ ਆ ਜਾਣਗੀਆਂ। ਇਹਨਾਂ ਦਿਨਾਂ ਦੇ ਵਿੱਚ ਕੋਈ ਬਿਮਾਰੀ ਆਵੇ, ਕਣਕ ਦੀ ਫਸਲ ਦੇ ਵਿੱਚ ਕਦੇ ਨੁਕਸਾਨ ਨਹੀਂ ਕਰਦੀ। ਕੋਈ ਫੰਗੀਸਾਈਡ ਕਰਨ ਦਾ ਜਿਹੜਾ ਤੁਸੀਂ ਫੈਸਲਾ ਨਾ ਲਓ, ਕੋਈ NPK ਕਰਨ ਦਾ ਫੈਸਲਾ ਨਾ ਲਓ, ਕਿਉਂਕਿ ਤੇਲਾ ਤਾਂ ਜਿਹੜਾ ਆਉਣਾ ਮਾੜਾ ਮੋਟਾ ਪਹਿਲਾਂ ਹੈਗਾ ਸੀ, ਕਿਉਂਕਿ ਹੁਣ ਬਾਰਿਸ਼ ਵਗੈਰਾ ਪੈ ਗਈ, ਉਹ ਵੀ ਜਿਹੜਾ ਖਤਮ ਹੋ ਗਿਆ। ਅੱਜ ਤੋਂ 10 ਕੁ ਦਿਨਾਂ ਨੂੰ ਜਿਹੜੀ ਕਣਕ ਦੀ ਵਾਢੀ ਚੱਲ ਪੈਣੀ ਹੈ ਅਤੇ ਕੋਈ ਇਹਦਾ ਝਾੜ ਦੇ ਉੱਪਰ ਇਫੈਕਟ ਨਹੀਂ ਹੁੰਦਾ। ਪਿਛਲੇ ਸਾਲ 1% ਵੀ ਜਿਹੜਾ ਝਾੜ ਨਹੀਂ ਘਟਿਆ DBW 222 ਦੇ ਉੱਪਰ, ਸਾਡੇ ਖੇਤ ਦੇ ਵਿੱਚ ਸਾਰੇ ਪਲਾਟ ਦੇ ਵਿੱਚ ਹੈਗਾ ਸੀਗਾ, ਪਰ ਇਸ ਤਰ੍ਹਾਂ ਦੀ ਝਾੜ ਘਟਣ ਵਾਲੀ ਕੋਈ ਨੌਬਤ ਨਹੀਂ, ਕੋਈ ਦਾਣਾ ਮਰੂਆ ਨਹੀਂ ਹੁੰਦਾ। ਇੱਕ ਗੱਲ ਹੋਰ ਹੈ, ਅੱਜ ਜਿਹੜੀਆਂ ਬੱਲੀਆਂ ਦੇ ਉੱਪਰ ਇਸ ਤਰ੍ਹਾਂ ਦੇ ਤੁਹਾਡੇ ਲਾਲ ਜਾਂ ਜਾਮਣੀ ਰੰਗ ਦੇ ਧੱਬੇ ਹੈਗੇ ਆ, ਤੁਸੀਂ ਉਹਨਾਂ ਦੀਆਂ ਫੋਟੋਆਂ ਖਿੱਚ ਕੇ ਰੱਖ ਲਿਓ। ਜਦੋਂ ਤੁਹਾਡੀ ਕਣਕ ਪੱਕ ਗਈ, ਉਹਦੀਆਂ ਬੱਲੀਆਂ ਭੋਰ ਕੇ ਦੇਖੋ, ਇੱਕ ਵੀ ਦਾਣੇ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਦੇ ਲਾਲ ਜਾਂ ਜਾਮਣੀ ਰੰਗ ਦੇ ਛਿੱਟਿਆਂ ਦੇ ਧੱਬੇ ਨਹੀਂ ਦਿਖਣਗੇ। ਕੋਈ 1% ਜੇ ਕਹਿ ਦਈਏ ਇਹਦੇ ਨਾਲ ਕੋਈ ਝਾੜ ਨਹੀਂ ਘਟਦਾ ਹੈਗਾ। ਹੁਣ ਜੇ ਕਈ ਕਿਸਾਨ ਘਬਰਾ ਵੀ ਜਾਣਗੇ, ਬਈ ਇਹ ਬਿਮਾਰੀ ਕਾਹਤੋਂ ਆ ਗਈ, ਇਹ ਪਤਾ ਨਹੀਂ ਮੱਖੀ ਦੇ ਵਿੱਚ ਦਾਣਿਆਂ ਨੂੰ ਕੋਈ ਨੁਕਸਾਨ ਕਰੂ, ਕੋਈ ਨੁਕਸਾਨ ਨਹੀਂ ਕਰਦੀ। ਇਹ ਉੱਲੀ ਹੈ, ਮੌਸਮ ਵਧਣ ਘਟਣ, ਜਦੋਂ ਮੌਸਮ ਵੱਧਦਾ ਘਟਦਾ ਇਹ ਆਪਣੇ ਧੱਬੇ ਛੱਡ ਜਾਂਦੀ ਹੈ। ਇਹ ਉੱਲੀ ਇੱਕ ਕੁਛ ਨਹੀਂ ਹੈਗਾ, ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਅਤੇ ਵੀਡੀਓ ਕਿੱਦਾਂ ਲੱਗੀ, ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹਰ ਰੋਜ਼ ਆਪਣੇ ਫੇਸਬੁੱਕ ਪੇਜ ਅਤੇ YouTube channel ਦੇ ਉੱਪਰ ਖੇਤੀਬਾੜੀ ਸੰਬੰਧਿਤ ਵੀਡੀਓ ਆਉਂਦੀ ਰਹਿੰਦੀ ਹੈ, ਕਿਉਂਕਿ ਛੋਟੀ ਮੋਟੀ ਗੱਲ ਹੁੰਦੀ ਹੈ, ਜਿੰਨੀ ਕੁ ਖੇਤੀਬਾੜੀ ਪ੍ਰਤੀ ਹੁੰਦੀ ਹੈ, ਆਪਾਂ ਆਪਣੇ ਚੈਨਲ ਦੇ ਉੱਪਰ ਪਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਕਿਸਾਨਾਂ ਦਾ ਜਿਹੜਾ ਵੱਧ ਤੋਂ ਵੱਧ ਜਿਹੜਾ ਫਾਇਦਾ ਹੋ ਸਕੇ, ਕਿਸਾਨ ਕਿਸੇ ਗਲਤਫਹਿਮੀ ਦੇ ਵਿੱਚ ਨਾ ਆਉਣ। ਕਈ ਵਾਰ ਕਿਸਾਨ ਸਪਰੇਅ ਕਰਨ ਦਾ ਮਨ ਬਣਾ ਲੈਂਦਾ, ਉਹੀ ਕੰਮ ਕਈ ਵਾਰ ਕਿਸੇ ਦੀ ਗੱਲ ਸੁਣਨ ਦੇ ਨਾਲ ਕਾਫੀ ਵੱਡਾ ਫਾਇਦਾ ਹੋ ਜਾਂਦਾ, ਕਿਉਂਕਿ ਦਵਾਈਆਂ ਤਾਂ ਆਪਾਂ ਕਰਨੀਆਂ ਹੁੰਦੀਆਂ ਨੇ, ਪਰ ਜੇ ਆਪਾਂ ਕਿਸੇ ਦੀ ਗੱਲ ਸੁਣਨ ਦੇ ਨਾਲ ਆਪਣਾ ਫਾਇਦਾ ਹੁੰਦਾ ਤਾਂ ਫਾਇਦਾ।